ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube ਤੇ Instagram channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖਦੇ ਬਾਈ, ਉਹਨਾਂ ਨੂੰ ਰਿਕਵੈਸਟ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ, ਐਡ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ। ਅੱਜ ਬਾਈ ਜੀ ਆਪਾਂ ਤੁਹਾਡੇ ਲਈ ਇੱਕੋ ਵੀਰ ਦੇ ਦੋ Tractor ਲੈ ਕੇ ਆਏ ਆ, ਮਹਿੰਦਰਾ ਤੇ ਫਾਰਮ ਟਰੈਕ Tractor ਆ ਬਾਈ ਜੀ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ ਪਹਿਲਾ Tractor ਹੈਗਾ ਮਹਿੰਦਰਾ ਚਾਰ ਸੌ ਪਝੱਤਰ D I ਤੇ ਮਾਡਲ ਹੈਗਾ ਜੀ Tractor ਦਾ ਦੋ ਹਜ਼ਾਰ ਪੰਜ ਮਾਡਲ Tractor ਆ ਬਾਈ ਜੀ, ਪੰਜਾਬ ਨੰਬਰ ਦਾ Tractor ਆ। ਕੰਡੀਸ਼ਨ ਵਗੈਰਾ ਚੈੱਕ ਕਰੋ ਤੁਸੀਂ ਵੀਡੀਓ 'ਚ, ਬਿਲਕੁਲ ਨਵੀਂ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਦਾ Tractor ਪਿਆ ਗਾ, ਕਿਤੋਂ ਕੋਈ ਗਲਿਆ ਸੜਿਆ ਨਹੀਂ, ਸਾਰਾ Tractor ਬਿਲਕੁਲ ਓਰੀਜਨਲ ਹੈ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ Tractor ਦੀ। ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਆ, ਬਿਲਕੁਲ ਨਵੀਂ ਟਾਇਰ ਆ ਬਾਈ ਜੀ। ਮੁੱਲ ਰੱਖਿਆ ਵੀਰ ਨੇ ਸਿਰਫ ਦੋ ਲੱਖ ਤੇ ਸੱਠ ਹਜ਼ਾਰ ਰੁਪਿਆ ਮੁੱਲ ਆ Tractor ਦਾ। ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਤੁਹਾਡਾ ਕਰ ਦਿਆਂਗੇ। ਪੰਜਾਬ ਨੰਬਰ ਦਾ Tractor ਆ ਬਾਈ ਜੀ। ਅੱਗੇ ਇਸੇ ਵੀਰ ਦਾ ਬਾਈ ਜੀ ਫਾਰਮ ਟਰੈਕ ਪੰਤਾਲੀ ਵਿਕਾਊ ਹੈਗਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ Tractor ਦਾ ਦੋ ਹਜ਼ਾਰ ਉੱਨੀ ਮਾਡਲ Tractor ਆ ਬਾਈ ਜੀ, ਪੰਜਾਬ ਨੰਬਰ ਦਾ Tractor ਆ। ਇਹ Tractor ਵੀ ਬਾਈ ਜੀ ਬਿਲਕੁਲ ਸ਼ੋਰੂਮ ਕੰਡੀਸ਼ਨ ਆ, ਰੰਗ ਪੇਂਟ ਪੱਖੋਂ ਚੈੱਕ ਕਰੋ ਕੰਡੀਸ਼ਨ, ਕਿੰਨੀ ਸਾਫ਼ ਕੰਡੀਸ਼ਨ ਦਾ Tractor ਆ। ਇੰਜਨ ਗੇਅਰ ਦੀ ਗੱਲ ਕਰੀਏ ਤਾਂ ਬਿਲਕੁਲ ਨਵਾਂ Tractor ਪਿਆ ਗਿਆ ਇੰਜਨ ਗੇਅਰ ਪੱਖੋਂ ਬਾਈ ਜੀ, ਕਿਸੇ ਪੱਖੋਂ ਕੋਈ ਕੰਮ ਨਹੀਂ ਭਾਲਦਾ, ਲਿਫਟ ਪੱਖੋਂ ਬਿਲਕੁਲ ਓਕੇ ਆ। ਪੰਜਾਬ ਨੰਬਰ ਦਾ Tractor ਆ, ਦੂਜੇ ਨਾਮ ਦਾ Tractor ਹੈਗਾ ਬਾਈ ਜੀ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਵਾਇਆ ਬਾਈ ਜੀ। ਪਚਾਸੀ ਤੋਂ ਨੱਬੇ ਪੈਸੇ Tractor ਦੇ ਟਾਇਰ ਬਾਈ ਜੀ ਹਜੇ ਪਏ ਆਗੇ। ਸਾਰਾ Tractor ਬਿਲਕੁਲ ਓਕੇ ਬਾਈ ਜੀ। ਆਪਾਂ ਤੁਹਾਨੂੰ ਅੱਗੇ ਵੀ ਕਹਿੰਦੇ ਨਾ, ਆਪਣੀ ਕਿਸੇ ਵੀ ਸਾਮਾਨ ਦੀ ਕੋਈ ਗਾਰੰਟੀ ਨਹੀਂ ਹੁੰਦੀ, ਆਪਾਂ ਤੁਹਾਨੂੰ ਬਹੁਤ ਵਾਰੀ ਕਹਿੰਦੇ, ਹਰ ਵੀਡੀਓ 'ਚ ਹੀ ਕਹਿੰਦੇ ਆਗੇ। ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਬਣੇ ਜ਼ਰੂਰ ਕਰਿਆ ਕਰੋ। ਤੇ Tractor ਦੀ ਡਿਮਾਂਡ ਦੀ ਗੱਲ ਕਰੀਏ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਇਆ Tractor ਦੀ ਡਿਮਾਂਡ ਆ ਬਾਈ ਜੀ। ਤੇਲ ਬ੍ਰੇਕਾਂ ਆਈਆਂ Tractor ਦੀਆਂ। ਤੇ ਜੇਕਰ ਆਪਾਂ ਚੱਲੇ ਦੀ ਗੱਲ ਕਰੀਏ ਬਾਈ ਜੀ, ਕਿੰਨਾ Tractor ਚੱਲਿਆ, ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ Tractor ਆ ਇਹ, ਸਿਰਫ ਹੀ ਪੰਦਰਾਂ ਸੌ ਘੰਟੇ ਚੱਲਿਆ ਹੋਇਆ ਬਾਈ ਜੀ Tractor ਹੈਗਾ। ਤੇਲ ਬ੍ਰੇਕਾਂ ਗਾ, ਡਬਲ ਕਲੱਚ ਹੈਗਾ, ਰਿਵਰਸ ਪੀਟੀਓ ਹੈਗਾ, ਸਾਰਾ Tractor ਬਿਲਕੁਲ ਓਕੇ ਹੈਗਾ। ਧੰਨਵਾਦ ਬਾਈ ਜੀ।